ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਦੇ ਪਏ ਆ, ਪਿੰਡ ਸ਼ਕਰੀ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਦੋ ਵਹਿੜਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਨੇ ਇਸ ਵੀਡੀਓ ਦੇ ਵਿੱਚ ਤੇ ਇੱਕ ਬਲੈਕ ਰੰਗ ਦੇ ਵਿੱਚ ਇਹ ਵਹਿੜ ਵੇਖੋਗੇ, ਗੱਭਣ ਢੁੱਕੀ ਹੈ, ਗਾਂ ਤਿਆਰੀ ਵਾਲੀ ਆ। ਸਰਮੁਖ, ਕੀ ਹਾਲ ਨੇ?
ਵਧੀਆ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਬਹੁਤ ਵਧੀਆ ਭਾਜੀ। ਸਰਮੁਖ, ਦੋ ਵਹਿੜਾਂ ਆਪਣੇ ਕੋਲ ਤਾਜ਼ੀਆਂ ਸੂਈਆਂ, ਇਹ ਗੱਭਣ ਆ ਗਈ ਬਲੈਕ, ਹਨਾ?
ਸੰਧੂ ਸਾਹਿਬ, ਇਹ ਗੱਭਣ ਹੈ ਜੀ, 8 ਤੋਂ 10 ਦਿਨ ਨਰਮ ਹੈ ਜੀ, ਹਾਂਜੀ।
ਠੀਕ ਆ ਜੀ।
ਹਾਂਜੀ।
8-10 ਦਿਨ ਹਜੇ ਲੈਂਦੀ ਆ।
ਹਾਂਜੀ, ਹਾਂਜੀ।
ਸੂਆ ਕਿੰਨਵਾਂ, ਦੂਜਾ?
ਸੰਧੂ ਸਾਹਿਬ, ਦੂਜਾ ਸੂਆ ਹੀ ਹੈ, ਤਿੰਨੇ ਵਹਿੜਾਂ ਦੂਜਾ ਦੂਜਾ ਸੂਆ ਹੀ ਹੈ ਜੀ।
ਲਓ ਜੀ, ਤਿੰਨੇ ਵਹਿੜਾਂ ਦੋਸਤੋ ਦੂਜਾ ਦੂਜਾ ਸੂਆ ਜਿਹੜੀਆਂ ਆਪਾਂ ਤੁਹਾਨੂੰ ਦਿਖਾ ਰਹੇ ਆ। ਬਾਕੀ ਲੇਵਾ ਲੂਵਾ ਇਹਨੇ ਕਰਮ ਵਾਲੀ ਨੇ ਚੰਗਾ ਖੋਲਣਾ ਅਜੇ। ਤੇ ਕੀ ਮੁੱਲ, ਕੀ ਡਿਮਾਂਡ ਇਹਦੀ ਹੈ ਜੀ?
ਸੰਧੂ ਸਾਹਿਬ, ਮੁੱਲ ਆਪਾਂ ਕੀਤਾ 45 50, ਜੋ ਮਰਜ਼ੀ ਕਾ, 40,000 ਦੀ ਵਹਿੜ ਦੇਣੀ ਅੱਜ, ਨਰਮ ਆ ਥੋੜੀ।
ਠੀਕ ਆ ਜੀ।
ਹਾਂਜੀ। ਇਹ ਵੀ ਅੱਜ ਦਾ ਮੁੱਲ ਹੈ ਜੀ।
ਲਓ ਵੀ ਹਜੇ ਹਾਂ, ਅੱਜ ਕੱਚੀ ਆ, ਨਰਮਾ, ਕੋਈ 8-10 ਦਿਨ।
ਹਾਂਜੀ।
40,000 ਦੀ ਇਹ ਫਾਈਨਲ ਮਿਲ ਜੂਗੀ। ਅੱਗੇ ਆ ਗਈ ਆਪਣੇ ਕੋਲ ਲਾਲ ਜਰਸੀ ਹੈ ਨਾ?
ਹਾਂਜੀ।
ਤੇ ਇਹਦਾ ਸੂਆ ਕਿਵੇਂ ਆ?
ਸੰਧੂ ਸਾਹਿਬ, ਦੂਸਰਾ ਸੂਆ ਹੀ ਇਹ ਵੀ।
ਦੂਜਾ ਹੀ ਸੂਆ।
ਹਾਂਜੀ।
ਮਗਰ ਜਰਸੀ ਵੱਛੀ ਆ ਗਈ।
ਮਗਰ ਜਰਸੀ ਵੱਛੀ ਹੈ ਜੀ ਇਹਦੇ।
ਲਓ ਜੀ, ਆਹ ਮਗਰ ਵੱਛੀ ਆ ਗਈ ਹੈ, ਠੀਕ ਆ ਜੀ।
ਬਲੈਕ।
ਬਲੈਕ ਇੱਕ ਰੰਗ, ਸ਼ਾਹ ਕਾਲੀ ਹੈ। ਤੇ ਇਹਦੇ ਥੱਲੇ ਦੁੱਧ ਕਿੰਨਾ ਇਸ ਵਕਤ?
ਸੰਧੂ ਸਾਹਿਬ, 12 ਲੀਟਰ ਹਾਜ਼ਰ ਹੈ ਜੀ।
12 ਲੀਟਰ।
ਹਾਂਜੀ।
ਇਹਨੂੰ ਮਾੜਾ ਜਿਹਾ ਸਰਮੁਖ ਲਾਇਓ ਇਹਨੂੰ। ਸੋ 12 ਲੀਟਰ ਦੁੱਧ ਇਹਦੇ ਥੱਲੇ ਹੁਣ ਮੌਜੂਦ ਆ, ਠੀਕ ਆ ਜੀ, ਕੋਈ 6-7 ਦਿਨਾਂ ਦੀ ਸੂਈ ਤੇ। ਆ ਮਾਰੋ ਨਿਗਾਹ, ਆਹ ਦੇਖੋ ਜੀ, ਠੀਕ ਹੈ ਜੀ। ਸੋ ਇਹ ਲੇਵੇ ਦੀ ਬਣਤਰ ਆ ਤੇ ਕੱਦ ਕੁੱਦ ਪੂਰਾ ਵੱਡਾ। ਇਹਦਾ ਮੁੱਲ ਕੀ ਰਹੂਗਾ ਜਰਸੀ ਦਾ?
ਸੰਧੂ ਸਾਹਿਬ, ਮੁੱਲ 45 50, 43,000 ਦੀ ਵਹਿੜ ਦੇਣੀ ਆਪਾਂ ਇਹ।
43 ਦੀ।
ਹਾਂਜੀ, ਹਾਂਜੀ।
ਬਾਕੀ ਇਸ ਵਕਤ 12 ਚਵਾਜੂ ਕਰਮ ਵਾਲੀ ਕੋਈ ਚੰਗੀ ਸੇਵਾ, 14 14 ਲੀਟਰ ਹਨਾ।
ਚਵਾਊ ਹੀ ਚਵਾਊ, 12 ਤੋਂ ਵੱਧ ਚਵਾਊ, ਪਰ ਆਪਾਂ ਮੌਕੇ ਤੇ 12 ਚਵਾਉਣਾ ਇਸ ਟਾਈਮ।
ਵੀ ਹੁਣ 12 ਆਪਣੇ ਕੋਲ ਹਨਾ।
ਆਪਾਂ ਚਵਾਉਣਾ 12 ਜੀ।
ਆ ਆਪਣੇ ਕੋਲ ਆ ਗਈ ਇੱਕ ਏਅਰ ਸ਼ਹਿਰ ਦੇ ਵਿੱਚ ਕੋਈ ਹਨਾ ਕ੍ਰੋਸ ਸਾਹੀਵਾਲ,
ਹਾਂਜੀ, ਹਾਂਜੀ, ਹਾਂਜੀ। ਇਹ ਸੰਧੂ ਹਫਤੇ ਦੀ ਇਹ ਵੀ ਸੂਈ ਹੈ ਜੀ, ਮਗਰ ਵੱਛਾ ਰਿਹਾ ਸ਼ਹਿਰੀ।
ਹਫਤੇ ਦੀ ਸੂਈ ਆ। ਆ ਮਗਰ ਆ ਗਿਆ ਅਰਸ਼ਰ ਬੱਚਾ ਮੇਲ ਕਾਫ, ਹਫਤੇ ਦੀ ਸੂਈ ਹੈ ਤੇ ਦੂਜਾ ਸੂਆ ਹਨਾ।
ਹਾਂਜੀ। ਦੂਜਾ ਸੂਆ ਹੀ ਇਹ।
ਕਿੰਨਾ ਦੁੱਧ ਹੈ ਇਸ ਵਕਤ?
ਸੰਧੂ ਸਾਹਿਬ, 14 ਲੀਟਰ ਹਾਜ਼ਰ ਹੀ ਇਸ ਟਾਈਮ।
14 ਲੀਟਰ।
ਹਾਂਜੀ।
ਠੀਕ ਹੈ ਭਰਾ। ਲਓ ਜੀ, 14 ਲੀਟਰ ਆ। ਬਾਕੀ ਫੁੱਲ ਵੀਡੀਓ ਕੱਲ ਨੂੰ ਆ ਰਹੀ, ਉਹਦੇ ਵਿੱਚ ਚਵਾਈ ਕਰਕੇ ਦਿਖਾਈ ਹੈ ਸਾਰੇ ਭਰਾਵਾਂ ਨੂੰ, ਠੀਕ ਆ ਜੀ। ਵੰਗਾ ਰੱਸੀ ਪਾ ਲਿਓ ਤਾਂ ਬਹੁਤ ਵਧੀਆ, ਵੰਗਾ ਰੱਸੀ ਪਾ ਕੇ ਵੀਰਾਂ ਦਾ ਵੀ ਆਪਾਂ ਚਵਾਈ ਕਰਦੇ ਆ, ਇੱਕ ਥਾਂ ਤੋਂ ਦੂਜੀ ਥਾਂ ਪੈਰ ਨਹੀਂ ਚੁੱਕਦੀ ਗੀ। ਤੇ 14 ਲੀਟਰ ਦੇ ਹਿਸਾਬ ਨਾਲ ਅੱਜ ਰੇਟ ਇਹਦਾ ਕੀ ਕਰਤਾ ਫਿਰ?
ਸੰਧੂ ਸਾਹਿਬ, ਆਪਾਂ ਹਾਂ ਨਾ 45,000 ਦੇ, ਮੁੱਲ 50 55 ਜੋ ਮਰਜ਼ੀ ਆ, 45,000 ਦੀ ਵਹਿੜ ਦੇਣਗੇ।
45 ਦੀ।
ਹਾਂਜੀ।
ਲਓ ਜੀ, 45,000 ਦੀ ਅੱਜ ਇਹ ਫਾਈਨਲ ਤੁਹਾਨੂੰ ਵੈੜ ਮਿਲ ਜੂਗੀ। ਕੱਦ ਕੁੱਦ ਪੂਰਾ ਵੱਡਾ। ਇਧਰੋਂ ਤੁਹਾਨੂੰ ਇੱਕ ਆਪਾਂ ਬਹਿਣੀ ਵਾਲੇ ਪਾਸੇ ਵਿਖਾ ਦਿੰਨੇ ਆ।
ਹਾਂਜੀ।
ਆਹ ਦੇਖੋ, ਕਰੋ ਚੈੱਕ, ਠੀਕ ਆ। ਸੋ ਨੰਬਰ ਸਕਰੀਨ ਦੇ ਉੱਤੇ ਚੱਲਣ ਡਏ ਨੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਇਹ ਤਿੰਨ ਵੈੜਾਂ ਅੱਜ ਵਿਕਾਊ ਆ, ਇਹ 45 ਦੀ ਆ, 43 ਦੀ ਆ ਤੇ ਉਹ 40 ਦੀ ਆ, ਠੀਕ ਆ ਜੀ। ਸੋ ਪੜਤਾ ਬਿਲਕੁਲ ਜਾਇਜ਼। ਧੰਨਵਾਦ ਸਾਰੇ ਭਰਾਵਾਂ ਦਾ ਸ਼ਾਰਟ ਵੀਡੀਓ ਵੇਖਣ ਦੇ ਲਈ।